ਵੀਡੀਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ mehte wala ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈ ਜੀ ਬਹੁਤ ਖਾਸ ਹੋਣ ਵਾਲੀ ਆ। ਖਾਸ ਕਿਵੇਂ ਹੋਣ ਵਾਲੀ ਆ ਵੀ ਆਪਣਾ ਇੱਕ ਮਿੱਤਰ ਹੈਗਾ ਸਾਹਿਲ, ਬਠਿੰਡਾ ਕਾਰ ਵਾਸ਼ ਦੇ ਨਾਂ ਤੇ ਬਾਈ ਦਾ ਸਰਵਿਸ ਸਟੇਸ਼ਨ ਹੈਗਾ ਤੇ dry clean, foam wash, chemical cleaning, diesel washing, ਹਰ ਇੱਕ ਤਰ੍ਹਾਂ ਦੀ ਜਿਹੜੀ ਵਾਸ਼ਿੰਗ ਆ ਬਾਈ ਕਰਦਾ ਹੈਗਾ। ਤੇ ਆਹ ਬਾਈ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਠ ਅਠਵੰਜਾ ਦੋ ਸੌ ਚਾਰ ਹੈ। ਤੇ ਪਹਿਲਾਂ ਤਾਂ ਤੁਹਾਨੂੰ ਪ੍ਰੋਜੈਕਟ ਦਿਖਾ ਦਈਏ ਵੀ ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ। ਦੇਖੋ ਬਈ, ਠੀਕ ਹੈ, ਲਿਫਟ ਤੇ ਚੱਕ ਕੇ ਗੱਡੀ ਥੱਲੇ ਵੀ ਧੋਂਦੇ ਆ ਤੇ ਵੀ ਸਾਰੀ ਮੰਨ ਲਓ ਵੀ ਬਹੁਤ ਘੈਂਟ ਤਰੀਕੇ ਨਾਲ ਬਾਈ ਗੱਡੀਆਂ ਧੋਂਦਾ ਵਾ। ਇਹ ਲੱਗਿਆ ਹੋਇਆ ਹੈਗਾ ਜਿਹੜਾ ਇਹਨਾਂ ਦਾ ਪੁਰਜਾ, ਇਹ ਮੇਰੇ ਖਿਆਲ ਨਾਲ ਇਹ ਸਰਫ ਸੁਰਫ ਮਾਰਨ ਵਾਸਤੇ ਆ ਸਿਸਟਮ। ਦੇਖੋ, ਅੱਛਾ ਹਾਂ ਠੀਕ ਹੈ ਬਾਈ। ਤੇ ਜਿਹੜਾ ਆਹ ਪ੍ਰੋਜੈਕਟ ਹੈਗਾ, ਆਹ ਦੇਖੋ, ਆਹ ਵੈਕਿਊਮ ਬੋਲਦੇ ਇਹਨੂੰ ਆਪਾਂ, ਤੇ ਇਹਦੇ ਨਾਲ ਜਿਵੇਂ ਕੋਈ ਰੇਤਾ ਮਿੱਟੀ ਸਾਰਾ ਗੱਡੀ ਦੇ ਵਿੱਚੋਂ ਇਹ ਖਿੱਚ ਲੈਂਦਾ ਹੈਗਾ ਸਿਸਟਮ। ਆਹ ਦੇਖੋ, ਤੇ ਬਾਈ ਨੇ ਨਵਾਂ ਕੰਮ ਕੀਤਾ, ਮੁੰਡਾ ਬਹੁਤ ਘੈਂਟ, ਸ਼ੌਕੀਨ ਮੁੰਡਾ ਪੂਰਾ। ਤੇ ਕਹਿੰਦੇ ਹੁੰਦੇ ਵੀ ਜਿਹੜਾ ਕੰਮ ਆਇਆ, ਕੰਮ ਤਾਂ ਚਲੋ ਕਰਨਾ ਹੀ ਆ, ਤੇ ਜੇ ਨਾਲ ਮਾੜਾ ਜਿਹਾ ਸ਼ੌਂਕ ਰਲ ਜੇ, ਸ਼ੌਂਕ ਨਾਲ ਕੰਮ ਹੋ ਜੇ ਤਾਂ ਪੂਰਾ ਸਿਰਾ ਹੋ ਜਾਂਦਾ, ਫਰੈਂਡ ਹੋ ਜਾਂਦਾ। ਤੇ ਆ ਬਈ ਆਪਣੀ ਰੇਟ ਦੀ ਧੋਤੀ ਆ ਬਾਈ ਨੇ, ਦੇ ਚਮਕਾ ਤੀ ਜਮਾ। ਦੇਖੋ ਜੀ, ਦਿਸਦਾ ਬੰਦਾ ਬਾਈ ਦੀ। ਲੈ ਵੀ ਕਰੋ ਚੈੱਕ ਕਰਾਂ। ਤੇ ਬਾਈ ਵਿੱਚੋਂ ਵੀ ਤੁਹਾਨੂੰ ਦਿਖਾਉਣੀ ਹੈ, ਦੇਖੋ ਵਿੱਚੋਂ ਐ ਬਣਾਤੀ ਜਮਾ ਮਹਿੰਦੀ ਬਣਾਤੀ ਪਤੰਦਰ ਨੇ। ਇਹ ਕਹਿੰਦਾ ਬਾਈ ਆਪਣੀ ਸੰਗਤ ਮੰਡੀ ਦੇ ਵਿੱਚ, ਸੰਗਤ ਮੰਡੀ ਦੇ ਵਿੱਚ ਕੀ ਕਹਿੰਦਾ ਨੇੜੇ ਤੇੜੇ ਵੀ ਕਹਿੰਦਾ ਵੀ ਗੱਡੀ ਇਹੋ ਜਿਹੀ ਕੋਈ ਧੋਂਦਾ ਨਹੀਂ ਹੋਊਗਾ, ਕਹਿੰਦਾ ਜਿਵੇਂ ਆਪਾਂ ਧੋਂਦੇ ਹਾਂ। ਚਲੋ ਆਪਦੇ ਕੰਮ ਤੇ ਬੰਦੇ ਨੂੰ ਮਾਣ ਵੀ ਹੁੰਦਾ ਹੈਗਾ ਤੇ ਹੋਣਾ ਵੀ ਚਾਹੀਦਾ, ਮਾਣ ਹੋਣਾ ਵੀ ਚਾਹੀਦਾ ਇਸ ਦਾ। ਤੇ ਦੇਖੋ ਬਈ, ਤੇ ਇਹਦੀ ਕੰਡੀਸ਼ਨ ਪਹਿਲਾਂ ਜਿਹੜੀ ਸੀਗੀ ਉਹ ਇਸ ਤਰ੍ਹਾਂ ਦੀ ਕੰਡੀਸ਼ਨ ਸੀ, ਐਂ ਸੀਗੀ ਸਾਰੀ। ਤੇ ਲਓ ਤੁਸੀਂ ਹੁਣ ਚੈੱਕ ਕਰੋ। ਤੇ ਜਿਸ ਵੀ ਭਰਾ ਨੇ ਕੋਈ ਗੱਡੀ ਧਵਾਉਣੀ ਆ, ਕੋਈ ਟਰੈਕਟਰ ਧਵਾਉਣਾ ਜਾਂ ਕੋਈ ਹੋਰ ਵੀ ਉਹਦਾ ਕੋਈ ਸੰਦ ਪਹਿਰਾ ਧਵਾਉਣਾ ਹੈਗਾ, ਠੀਕ ਹੈ, ਕੋਈ ਰੋਟਾਵੇਟਰ ਵਗੈਰਾ ਕੋਈ ਹੋਰ, ਤਾਂ ਬਾਈ ਦਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਠ ਅਠਵੰਜਾ ਦੋ ਸੌ ਚਾਰ, ਸਾਹਿਲ ਬਾਈ ਦਾ ਨਾਮ ਹੈ। ਪਹਿਲਾਂ ਅਪਾਇੰਟਮੈਂਟ ਲੈ ਲਿਓ, ਟਾਈਮ ਲੈ ਲਿਓ ਵੀ ਬਾਈ ਕਿੰਨੇ ਕੁ ਵਜੇ ਅੱਗੇ, ਤੇ ਉਸ ਹਿਸਾਬ ਨਾਲ ਮੰਨ ਲਓ ਵੀ ਸਮੇਂ ਦੀ ਸੈਟਿੰਗ ਹੋ ਜਾਂਦੀ ਹੈ। ਤੇ ਗੱਡੀ ਦੇਖ ਕੇ ਬਾਈ ਰੂਹ ਖੁਸ਼ ਹੋ ਗਈ। ਤੇ ਬਹੁਤ ਬਹੁਤ ਧੰਨਵਾਦ, ਸੇਵਾ ਦਾ ਮੌਕਾ ਬਾਈ ਨੂੰ ਜ਼ਰੂਰ ਦਿਓ ਯਾਰ, ਬੰਦਾ ਬਹੁਤ ਵਧੀਆ ਤੇ ਕੰਮ ਵੀ ਬਹੁਤ ਵਧੀਆ ਕਰਦਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ। ਧੰਨਵਾਦ।